ਗੁਰੂ ਸਾਹਿਬ ਨੇ ਆਖਿਆ, ਸਿੱਖ ਧਰਮ ਦੀ ਖਾਤਰ ਵੀ ਭੁੱਲਣਾ, ਕੌਮ ਵਾਸੀਓ ਤੁਸੀਂ ਨਾ ਕਦੀ ਢੋਲਣਾ, ਵਾਸੀਓ ਤੁਸੀਂ ਨਾ ਕਦੀ ਡੋਲਣਾ। ਸਿੱਖ ਧਰਮ ਦੀ ਖਾਲਸਾ। ਗੁਰੂ ਸਾਹਿਬ ਨੇ ਆਖਿਆ, ਇੱਕ ਖਾਲਸਾ ਲੱਖਾਂ ਦੇ ਨਾਲ ਲੜੂਗਾ, ਇੱਕ ਖਾਲਸਾ ਲੱਖਾਂ ਦੇ ਨਾਲ ਲੜੂਗਾ। ਸੇਵਾ ਹਰ ਵੇਲੇ ਕੌਮ ਦੀ ਹੀ ਕਰੂਗਾ, ਸੇਵਾ ਹਰ ਵੇਲੇ ਕੌਮ ਦੀ ਹੀ ਕਰੂਗਾ। ਸਭ ਤਾਈਂ ਸਮਝਾਇਆ, ਤਾਈਂ ਸਮਝਾਇਆ ਖਾਲਸਾ। ਪੰਥ ਖਾਲਸਾ ਸਜਾਇਆ ਗੁਰੂ ਬਾਜਾਂ ਵਾਲੇ ਨੇ, ਸਿਰ ਪਗੜੀ ਤੇ। ਇਹਨਾਂ ਸ਼ਬਦਾਂ ਨਾਲ ਜੁੜ ਕੇ ਬਹੁਤ ਸਾਰਾ ਮਾਣ ਆ ਰਿਹਾ, ਧੰਨਵਾਦ।
ਬੈਠ ਕੇ ਲੰਗਰ ਛਕਾਉਣ ਦੇ ਹੱਕ ਦਿੱਤੇ ਤੇ ਸਤਿਗੁਰੂ ਰਵਿਦਾਸ ਮਹਾਰਾਜ ਜੋ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਬਖਸ਼ੇ। ਇਹ ਉਹ ਲੰਗਰ ਅੱਜ ਤੱਕ ਵੀ ਚੱਲਦਾ ਜਿਹੜਾ 20 ਰੁਪਏ ਦਾ ਲੰਗਰ ਚੱਲਦਾ ਸੀ। ਦੀ ਛਤਰ ਛਾਂ ਹੇਠ ਅੱਜ ਸਾਰੀ ਸੰਗਤ ਮੌਜਾਂ ਮਾਣ ਰਹੀ ਹੈ। ਬਹੁਤ ਬਹੁਤ ਧੰਨਵਾਦ ਜੀ।
ਪਤਾ ਨਹੀਂ ਮੈਂ।
ਸਾਰੇ ਨਗਰ ਦੀ ਪਰਿਕਰਮਾ ਕਰਕੇ ਤੇ ਇਸ ਤਰ੍ਹਾਂ ਪਹੁੰਚੀਆਂ ਨੇ। ਸੋ ਸਾਰੀਆਂ ਸੰਗਤਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੂਹ ਮੈਂਬਰ ਸਾਹਿਬਾਨਾਂ ਦਾ, ਸਰਪੰਚ ਸਾਹਿਬ, ਸਮੂਹ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਹੈ। ਸੋ ਸਭ ਤੋਂ ਵੱਧ ਕੋਟਾਨ
ਲਾਈਟ ਤਾਂ ਵਧੀਆ।
ਦੀਨ ਦੁਨੀ ਦੇ ਪਾਤਸ਼ਾਹ।
ਉਹਨੇ ਡਿਸਪਲੇ ਤੇ ਗਲਾਸ ਕੱਢ ਕਿੰਨੇ ਲਵਾਏ।
ਲਗਾਈ ਜਾਂਦੇ ਨੇ, ਸਾਡੇ ਹੱਥਾਂ ਵਿੱਚ ਡੋਰ ਸਤਿਗੁਰਾਂ ਦੇ, ਗੁਰੂ ਤੁਰ ਕੇ ਲਗਾਈ ਜਾਂਦੇ ਨੇ। ਸਾਡੇ ਹੱਥਾਂ ਵਿੱਚ ਡੋਰ ਸਤਿਗੁਰਾਂ ਦੇ, ਗੁਰੂ ਤੁਰ ਕੇ ਲਗਾਈ ਜਾਂਦੇ ਨੇ।
ਚਾਲੇ ਪਾਉਣੇ ਆ।
ਚਾਹ ਤੇ ਪੀਤੀ ਨਹੀਂ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ
ਸ਼ਕਤੀ। ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ।
ਪੂਰੀ ਸੰਗਤ ਨੇ ਜਿਹੜੀ ਪਹਿਲੀ ਤਰੀਕ ਤੋਂ ਲੈ ਕੇ ਅੱਜ ਤੱਕ ਅੰਮ੍ਰਿਤਸਰ ਦੇ ਤੋਂ ਵਾਹਿਗੁਰੂ ਜੀ ਕੀ ਫਤਿਹ, ਜੈ ਗੁਰਦੇਵ, ਧੰਨ ਗੁਰਦੇਵ। ਜਿੱਥੇ ਅੱਜ ਸਤਿਗੁਰਾਂ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ, ਉੱਥੇ ਅੱਜ ਅਸੀਂ ਸਾਡੇ ਚਿਰਾਂ ਤੋਂ 12-13 ਸਾਲ ਤੋਂ ਪਹਿਲਾਂ ਸੜਕ ਦਾ ਇੱਕ ਬਹੁਤ ਪੁਰਾਣੀ ਸੜਕ ਸੀਗੀ, ਖਸਤਾ ਹਾਲਤ ਸੀਗੀ। ਸਾਡੀ ਨਵੀਂ ਹੋਈ ਬਣੀ ਹੋਈ ਪੰਚਾਇਤ ਨੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਤੇ ਗੁਰਪੁਰਬ ਤੇ ਇਹਨੇ ਮੰਨਿਆ ਸੀ ਵੀ ਜਦੋਂ ਅਸੀਂ ਨਵੀਂ ਪੰਚਾਇਤ ਬਣਾਂਗੇ ਤੇ ਅਸੀਂ ਤੁਹਾਨੂੰ ਨਵਾਂ ਰੋਡ ਬਣਾ ਕੇ ਦੇਵਾਂਗੇ, ਔਰ ਪੂਰੇ ਟਾਈਮ ਤੇ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ ਤੇ ਇਹਨੇ ਤਿਆਰ ਕਰਕੇ ਦਿੱਤੀ ਆ। ਬਹੁਤ ਬਹੁਤ ਧੰਨਵਾਦ ਆ ਪੂਰੀ ਪੰਚਾਇਤ ਦਾ, ਸਰਪੰਚ ਸਾਹਿਬ ਜੀ ਦਾ, ਸਾਡੇ ਢੰਡਾ ਸਾਹਿਬ ਜੀ ਦਾ, ਇਹਨਾਂ ਦਾ ਵੀ ਬਹੁਤ ਧੰਨਵਾਦ ਆ। ਜਿੱਥੇ ਹਰ ਕੰਮ ਨੂੰ ਮੋਹਰੇ ਸਰਪੰਚ ਸਾਹਿਬ ਹੋਣੀ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਦੇ। ਜਦੋਂ ਵੀ ਸਾਨੂੰ ਕੋਈ ਕਮੀ ਪੇਸ਼ੀ ਆਈ, ਗੁਰੂ ਘਰਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਹਿੱਸਾ ਰਿਹਾ, ਮਾਇਆ ਕਰਕੇ ਵੀ ਉਹਦਾ ਵੀ ਬਹੁਤ ਜ਼ਿਆਦਾ ਸਹਿਯੋਗ ਰਿਹਾ। ਸਾਨੂੰ ਅੱਗੇ ਤੋਂ ਵੀ ਭਰੋਸਾ ਦਵਾ ਰਹੇ ਆ ਵੀ ਬੀਆਰ ਡਾਕਟਰ ਅੰਬੇਦਕਰ ਇੱਕ ਕਾਰ ਪਾਰਕਿੰਗ ਬਣਾ ਕੇ ਦੇਵਾਂਗੇ ਤੁਹਾਨੂੰ ਤੇ ਦੂਸਰੀ ਪਾਰਕ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਲ ਵੀ ਤੁਹਾਨੂੰ ਪੂਰੇ ਨਗਰ ਨੂੰ ਬਣਾ ਕੇ ਦੇਵਾਂਗੇ। ਅਸੀਂ ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ ਜੀ ਦਾ, ਪੂਰੀ ਪੰਚਾਇਤ ਦਾ, ਢੰਡਾ ਸਾਹਿਬ ਜੀ ਦਾ। ਸਾਡੇ ਇਹ ਨੌਜਵਾਨ ਨਵੇਂ ਸਾਡੇ ਨਾਲ ਦੇ ਸਾਡੇ ਛੋਟੇ ਵੀਰ ਆ, ਇਹ ਮੋਹਰੇ ਹੋ ਕੇ ਇਹ ਕੰਮਾਂ ਨੂੰ ਕਰ ਰਹੇ ਆ। ਬਹੁਤ ਬਹੁਤ ਧੰਨਵਾਦ ਆ। ਫੇਰ ਤੋਂ ਮੈਂ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ, ਜਿੱਥੇ ਸ੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਵੱਲੋਂ ਪ੍ਰਧਾਨ ਹੋਣ ਨਾਤੇ ਹੁੰਦਿਆਂ ਮੈਂ ਪੂਰੇ ਸਮਾਜ ਨੂੰ, ਪੂਰੇ ਨਗਰ ਨੂੰ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀ ਹੋਈ ਸੰਗਤ ਨੂੰ ਮੈਂ ਲੱਖ ਲੱਖ ਮੁਬਾਰਕਾਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ।
ਕਹਿਣਾ ਚਾਹੁੰਦੇ ਅੱਜ ਬਾਰੇ?
ਸਭ ਤੋਂ ਪਹਿਲਾਂ ਤਾਂ ਮੈਂ ਬਾਬੇ ਗੁਰੂ ਰਵਿਦਾਸ ਮਹਾਰਾਜ ਦੇ ਪੁਰਬ ਦੀਆਂ ਸਾਰੀ ਦੁਨੀਆ ਨੂੰ ਵਧਾਈਆਂ ਦਿੰਦਾ। ਤੇ ਸਾਡੇ ਪਿੰਡ ਇਹ ਕਮੇਟੀ ਮੈਂਬਰ ਹੈ ਜੋ ਤਾਂ ਉਹ ਹਰ ਤਰ੍ਹਾਂ ਹਰ ਸਾਲ ਵਧੀਆ ਬਣਾਉਂਦੇ ਆ, ਐਤਕੀ ਜ਼ਿਆਦਾ ਹੀ ਵਧੀਆ ਬਣਾਇਆ ਇਹਨੇ ਪ੍ਰੋਗਰਾਮ। ਤੇ ਅਸੀਂ ਵੀ ਉੱਧਰ ਪਰਲੇ ਗੁਰਦੁਆਰੇ ਵੇਟ ਕਰ ਰਹੇ, 4 ਵਜੇ ਤੱਕ ਪਹੁੰਚ ਜਾਣਾ ਉੱਥੇ। ਦੂਸਰੀ ਗੱਲ, ਸਾਡੀ ਨਵੀਂ ਪੰਚਾਇਤ ਬਣੀ ਆ, ਮੈਂ ਖੁਸ਼ ਹਾਂ ਕਿ ਮੇਰੇ ਨਾਲ ਸੋਨੂ ਟੰਡਾ, ਬੀਬੀਆਂ ਸਾਰੀਆਂ ਅਸੀਂ ਇਕੱਠੇ ਸੀਗੇ। ਅਸੀਂ ਆਹ ਜਿਹੜੀ ਸੜਕ ਦਾ ਮਸਲਾ ਸੀ, ਅਸੀਂ ਇਹ ਕਿਹਾ ਸੀ ਕਿ ਬਾਬੇ ਰਵਿਦਾਸ ਦੇ ਪੁਰਬ ਤੋਂ ਪਹਿਲਾਂ ਪਹਿਲਾਂ ਇਹ ਕੰਪਲੀਟ ਕਰਨੀ ਹੈ। ਸੋ ਮੈਨੂੰ ਖੁਸ਼ੀ ਆ ਕਿ ਮੇਰਾ ਸਾਥ ਦਿੱਤਾ ਤੇ ਕੰਪਲੀਟ ਹੋ ਗਈ ਆ। ਇਸ ਤੋਂ ਬਾਅਦ ਦੋ ਪਾਰਕਾਂ ਇੱਥੇ ਬਣਨਗੀਆਂ, ਇੱਕ ਬਾਬੇ ਗੁਰੂ ਰਵਿਦਾਸ ਦੇ ਨਾਂ 'ਤੇ ਉਹ ਨਾਰਮਲ ਪਾਰਕ ਹੋਵੇਗੀ, ਇੱਕ ਕਾਰ ਪਾਰਕ ਹੋਏਗੀ, ਉਹ ਡਾਕਟਰ ਅੰਬੇਡਕਰ ਸਾਹਿਬ ਦੇ ਨਾਂ 'ਤੇ ਹੋਏਗੀ। ਉਹ ਵੀ ਕੁਛ ਮਹੀਨਿਆਂ ਦੀ ਗੱਲ ਆ। ਉਸ ਤੋਂ ਬਾਅਦ ਇੱਕ ਸਾਡੇ ਸਫੈਦਿਆਂ ਦਾ ਮਸਲਾ ਆ ਸੜਕ 'ਤੇ, ਉਹਦਾ ਮਤਾ ਵੀ ਪੈ ਗਿਆ। ਉਹ ਸਿਰਫ ਮਨਜ਼ੂਰੀ ਲੈਣੀ, ਜਦ ਤੱਕ ਉਹ ਵੱਢ ਉਦੋਂ ਹੋਣੀ ਜਦੋਂ ਕਣਕ ਵੱਢ ਹੋ ਜਾਊ, 2 ਕੁ ਮਹੀਨੇ ਦਾ ਕੰਮ। ਹੋਰ ਰੂਟੀਨ ਵਿੱਚ ਕਾਫੀ ਕੰਮ ਲਿਸਟ ਵਿੱਚ ਪਏ ਆ।
ਮੈਂ ਸ਼ੋਰ ਹਾਂ, ਮੈਂ ਕੌਨਫੀਡੈਂਟ ਹਾਂ ਕਿ ਉਹ ਕੰਮ ਸਾਰੇ ਕਰਾਂਗੇ, ਕਿਉਂਕਿ ਮੇਰੀ ਪੰਚਾਇਤ ਮੇਰੇ ਨਾਲ ਆ। ਤੋ ਇਸ ਕਰਕੇ ਆਮ ਵੈਰੀ ਕੌਨਫੀਡੈਂਸ ਆ। ਸੋ ਮੈਂ ਇਹ ਕਹਿ ਸਕਦਾ ਹੁਣ ਤਾਂ, ਬਾਕੀ ਨਾਲੋਂ ਨਾਲ ਤੁਸੀਂ ਮਿਲਦੇ ਰਹਿਣਾ ਸਾਨੂੰ, ਜਿੱਦਾਂ ਵੀ ਕੰਮ ਕਾਰ ਹੋਏ ਤੇ ਤੁਹਾਨੂੰ ਬੁਲਾਈਦਾ, ਨਾਲੋਂ ਨਾਲ ਤੁਹਾਨੂੰ ਦੱਸੀ ਜਾਵਾਂਗੇ। Thank you.